ਦੋਹਰਾ। ਕਹਾਂ ਲੱਗੇ ਵਰਣਨ ਕਰੋ ਮਚਿਓ ਜੁੱਧ ਅਪਾਰ। ਕਿੱਥੋਂ ਤੱਕ ਵਰਣਨ ਕਰਾਂ, ਭਿਆਨਕ ਯੁੱਧ ਹੋਇਆ ਸੀ। ਜੇ ਲੁੱਝੇ ਝੁੱਝੇ ਸਭੈ ਭੱਜੈ ਸੂਰ ਹਜ਼ਾਰ। ਜਿਹੜੇ ਸੂਰਮੇ ਲੜੇ ਸਨ ਉਹ ਸਾਰੇ ਮਾਰੇ ਗਏ ਸਨ ਅਤੇ ਹਜ਼ਾਰਾਂ ਯੋਧੇ ਯੁੱਧ ਭੂਮੀ ਵਿੱਚੋਂ ਭੱਜ ਗਏ ਸਨ। ਭੁਜੰਗ ਪ੍ਰਿਆਤ ਛੰਦ। ਭੁਜੰਗ ਪ੍ਰਿਆਤ ਨਾਮ ਦਾ ਇਹ ਛੰਦ ਹੈ। ਭੱਜਿਓ ਸਾਹਾ ਪਹਾੜ ਤਾਜੀ ਤ੍ਰਿਪਯੰ। ਆਖਰ ਪਹਾੜੀ ਰਾਜਾ ਫਤਿਹ ਸ਼ਾਹ ਘੋੜੇ ਨੂੰ ਟਪੋਸੀ ਮਰਵਾ ਕੇ ਭੱਜ ਗਿਆ। ਚੱਲਿਓ ਵੀ ਰਾਇਆ ਤੀਰਿਆ ਨਾ ਚਲਾਇਨ। ਭੱਜੇ ਜਾਂਦੇ ਉੱਤੇ ਸਾਡੇ ਵੀਰਾਂ ਨੇ ਕੋਈ ਤੀਰ ਨਾ ਚਲਾਇਆ। ਜਦੋਂ ਡੱਡ ਵਾਲੰ ਮਧੂਕਰ ਸੋ ਸਾਹੰ। ਉਸ ਪਿੱਛੋਂ ਜੱਸੋ ਵਾਲੀਆਂ ਅਤੇ ਡੱਡ ਵਾਲੀਆਂ ਮਧੂਕਰ ਸ਼ਾਹ ਯੁੱਧ ਲਈ ਨਾ ਡਟ ਸਕੇ ਅਤੇ ਭੱਜੇ ਸੰਗ ਲੈ ਕੇ ਸੋ ਸਾਰੀ ਸਿਪਾਹੰ। ਆਪਣੀ ਸਾਰੀ ਸੈਨਾ ਲੈ ਕੇ ਭੱਜ ਗਏ। ਚਕਰਿਤ ਚੋਪਿਓ ਚੰਦ ਗਾਜੀ ਚੰਦੇਲੰ। ਇਸ ਸਥਿਤੀ ਤੋਂ ਹੈਰਾਨ ਹੋ ਕੇ ਯੁੱਧਵੀਰ ਚੰਦੇਲੀਆ ਰਾਜਾ ਜੋਸ਼ ਵਿੱਚ ਆਇਆ। ਹਠੀ ਹਰੀ ਚੰਦ ਗਹੇ ਹਾਥ ਸੇਲੰ। ਉਧਰੋਂ ਹਠੀ ਹਰੀ ਚੰਦ ਹੱਥ ਵਿੱਚ ਬਰਛਾ ਫੜ ਕੇ ਆਇਆ। ਕਰਿਓ ਸੁਆਮ ਧਰਮੰ ਮਹਾਰੋਸ ਰੁਜਿਯੰ। ਅਧਿਕ ਗੁੱਸੇ ਵਿੱਚ ਆ ਉਸਨੇ ਸੁਆਮੀ ਪ੍ਰਤੀ ਵਫਾਦਾਰੀ ਨੂੰ ਨਿਭਾਇਆ। ਗਿਰਿਓ ਟੂਕ ਟੂਕ ਹੋਇ ਇਸੋ ਸੂਰ ਜੁਝਿਯੰ। ਅਤੇ ਲੜਦੇ ਹੋਇਆਂ ਟੋਟੇ ਟੋਟੇ ਹੋ ਕੇ ਡਿੱਗ ਪਿਆ। ਤਹਾ ਖਾਨ ਨੈਜਾਬਤੋ ਆਨ ਕਹਿ ਕੈ। ਉਸ ਵੇਲੇ ਨਜਾਬਤ ਖਾਨ ਨੇ ਆ ਕੇ ਹਨਿਓ ਸਾਹ ਸੰਗਰਾਮ ਕੋ ਸ਼ਸਤਰ ਲੈ ਕੈ। ਅਤੇ ਸ਼ਸਤਰ ਲੈ ਕੇ ਸੰਗੋ ਸ਼ਾਹ ਨੂੰ ਮਾਰਿਆ। ਕਿਤੈ ਖਾਨ ਬਾਨੀਨ ਹੂੰ ਅਸਤਰ ਚਾਰੇ। ਉਸਨੇ ਵੀ ਉਸ ਬਾਂਕੇ ਖਾਂ ਉੱਤੇ ਕਿਤਨੇ ਅਸਤਰ ਚਲਾਏ। ਸਹੀ ਸਾਹ ਸੰਗਰਾਮ ਸੁਰਗੰ ਸਿਧਾਰੇ। ਅਤੇ ਇਸ ਤਰ੍ਹਾਂ ਸੰਗੋ ਸ਼ਾਹ ਸਵਰਗ ਸਿਧਾਰ ਗਿਆ। ਦੋਹਰਾ। ਮਾਰ ਨਜਾਬਤ ਖਾਨ ਕੋ ਸੰਗੋ ਜੂਝੈ ਜੁਝਾਰ। ਨਜਾਬਤ ਖਾਨ ਨੂੰ ਮਾਰ ਕੇ ਜੁਝਾਰੂ ਸੰਗੋ ਸ਼ਾਹ ਵੀ ਜੂਝ ਮਰਿਆ। ਹਾਹਾ ਇਹ ਲੋਕੈ ਭਇਓ ਸਵਰਗ ਲੋਕ ਜੈਕਾਰ।
ਉਸ ਦੇ ਮਰਨ ਨਾਲ ਇਸ ਲੋਕ ਵਿੱਚ ਹਾਹਾਕਾਰ ਮਚ ਗਿਆ, ਪਰ ਸਵਰਗ ਲੋਕ ਵਿੱਚ ਜੈ ਜੈਕਾਰ ਹੋਣ ਲੱਗ ਪਿਆ। ਭੁਜੰਗ ਛੰਦ। ਲਖੇ ਸਾਹ ਸੰਗਰਾਮ ਜੂਝੇ ਜੁਝਾਰੰ। ਸੰਗੋ ਸ਼ਾਹ ਨੂੰ ਯੁੱਧ ਵਿੱਚ ਲੜਦਿਆਂ ਅਤੇ ਵੀਰਗਤੀ ਪ੍ਰਾਪਤ ਕਰਦਿਆਂ ਵੇਖ ਕੇ। ਤਵੰ ਕੀਟ ਬਾਣੰ ਕਮਾਨੰ ਸੰਭਾਰੰ। ਤੁਹਾਡੇ ਇਸ ਕੀਟ ਭਾਵ ਕਵੀ ਨੇ ਹੱਥ ਵਿੱਚ ਤੀਰ ਕਮਾਨ ਫੜੀ। ਹਨਿਓ ਏਕ ਖਾਨੰ ਕਿਆਲੰ ਕਤੰਗੰ। ਅਤੇ ਸ਼ੀਸ਼ਤ ਬੰਨ੍ਹ ਕੇ ਇੱਕ ਖਾਨ ਨੂੰ ਤੀਰ ਨਾਲ ਮਾਰ ਦਿੱਤਾ। ਡਸਿਓ ਸਤਰ ਕੋ ਜਾਨ ਸਮਾਇੰ ਭੁਜੰਗਮ। ਮਾਨੋ ਵੈਰੀ ਨੂੰ ਕਾਲੇ ਸੱਪ ਨੇ ਡਸ ਲਿਆ ਹੋਵੇ। ਗਿਰਿਓ ਭੂਮ ਸੋ ਬਾਣ ਦੂਜੋ ਸੰਭਾਰਿਓ। ਉਹ ਧਰਤੀ ਉੱਤੇ ਡਿੱਗ ਪਿਆ ਅਤੇ ਅਸਾਂ ਦੂਜਾ ਬਾਣ ਸੰਭਾਲਿਆ। ਮੁਖਮ ਭੀਖਣੰ ਖਾਨ ਕੇ ਤਾਨ ਮਾਰਿਓ। ਅਤੇ ਭੀਖਨ ਖਾਨ ਦੇ ਮੁਖ ਵਿੱਚ ਕੱਸ ਕੇ ਮਾਰਿਆ। ਭਜਿਓ ਖਾਨ ਖੂਨੀ ਰਹਿਓ ਖੇਤ ਤਾਜੀ। ਉਹ ਖੁੰਖਾਰ ਖਾਨ ਆਪ ਤਾਂ ਭੱਜ ਗਿਆ, ਪਰ ਉਸ ਦਾ ਘੋੜਾ ਯੁੱਧ ਭੂਮੀ ਵਿੱਚ ਹੀ ਰਿਹਾ। ਤਜੇ ਪ੍ਰਾਨ ਤੀਜੇ ਲੱਗੇ ਬਾਣ ਬਾਜੀ। ਸਾਡੇ ਤੀਜੇ ਬਾਣ ਦੇ ਲੱਗਣ ਨਾਲ ਘੋੜੇ ਨੇ ਪ੍ਰਾਣ ਤਿਆਗ ਦਿੱਤੇ। ਛੋਟੀ ਮੂਰਛਨਾ ਹਰੀ ਚੰਦਨ ਸੰਭਾਰੇ। ਇਤਨੀ ਦੇਰ ਵਿੱਚ ਹਰੀ ਚੰਦ ਦੀ ਬੇਹੋਸ਼ੀ ਦੂਰ ਹੋ ਗਈ ਅਤੇ ਉਸਨੇ ਆਪਣੇ ਆਪ ਨੂੰ ਸੰਭਾਲਿਆ। ਗਹੇ ਬਾਣ ਕਮਾਨ ਭੇ ਐਚ ਮਾਰੇ। ਅਤੇ ਤੀਰ ਕਮਾਨ ਫੜ ਕੇ ਖਿੱਚ ਖਿੱਚ ਕੇ ਤੀਰ ਮਾਰਨ ਲੱਗਾ। ਲਗੇ ਅੰਗ ਜਾ ਕੇ ਰਹੇ ਨਾ ਸੰਭਾਰਨ। ਉਸ ਦੇ ਤੀਰ ਜਿਸ ਦੇ ਸਰੀਰ ਅੰਗ ਵਿੱਚ ਲੱਗੇ, ਉਹ ਆਪਣੇ ਆਪ ਨੂੰ ਸੰਭਾਲ ਨਾ ਸਕਿਆ। ਤਨਨ ਤਿਆਗ ਤੇ ਦੇਵ ਲੋਕਨ ਪਧਾਰਨ। ਅਤੇ ਦੇਹ ਨੂੰ ਤਿਆਗ ਕੇ ਸਵਰਗ ਸਿਧਾਰ ਗਿਆ। ਦੁਇੰ ਬਾਣ ਖਿੰਚੇ ਏਕੰ ਬਾਰ ਮਾਰੇ। ਉਹ ਦੋ ਦੋ ਬਾਣ ਇੱਕੋ ਵੇਲੇ ਖਿੱਚ ਕੇ ਮਾਰਦਾ ਸੀ। ਬਲੀ ਵੀਰ ਬਾਜੀਨ ਤਾਜੀ ਬਿਦਾਰੇ। ਅਤੇ ਬਲਵਾਨ ਸੂਰਮਿਆਂ ਅਤੇ ਅਰਬੀ ਘੋੜਿਆਂ ਨੂੰ ਵਿੰਨੀ ਜਾ ਰਿਹਾ ਸੀ। ਜਿਸੈ ਬਾਣ ਲਾਗੈ ਰਹੇ ਨਾ ਸੰਭਾਰਨ। ਜਿਸ ਨੂੰ ਤੀਰ ਲੱਗਦਾ ਸੀ, ਉਸ ਨੂੰ ਸਰੀਰ ਦੀ ਸੰਭਾਲ ਨਹੀਂ ਰਹਿੰਦੀ ਸੀ। ਤਨੰ ਬੇਦ ਕੈ ਤਾਹੇ ਪਾਰੰ ਸਿਧਾਰੰ। ਅਤੇ ਤੀਰ ਉਸਦੇ ਸਰੀਰ ਨੂੰ ਵਿੰਨ ਕੇ ਪਾਰ ਨਿਕਲ ਜਾਂਦਾ ਸੀ। ਸਭੈ ਸੁਆਮ ਧਰਮੰ ਸੋ ਬੀਰੰ ਸੰਭਾਰੇ। ਸਾਰਿਆਂ ਸੂਰਮਿਆਂ ਨੇ ਆਪਣੇ ਸੁਆਮੀ ਧਰਮ ਨੂੰ ਨਿਭਾਇਆ। ਡਕੀ ਡਾਕਣੀ ਭੂਤ ਪ੍ਰੇਤੰ ਬਕਾਰੇ।
ਡਾਕਣੀਆਂ ਡਕਾਰਦੀਆਂ ਸਨ, ਭੂਤਾਂ ਪ੍ਰੇਤਾਂ ਨੇ ਡੰਡ ਪਾਈ ਹੋਈ ਸੀ। ਹਸੇ ਬੀਰ ਬੈਤਾਲ ਉਹ ਸੁਧ ਸਿੱਧੰ। ਬੀਰ ਬੈਤਾਲ ਅਤੇ ਸ਼ਿਵ ਦੇ ਸਿੱਧ ਸੇਵਕ ਹੱਸ ਰਹੇ ਸਨ। ਚਵੀ ਚਵੰਡਿਅੰ ਉਡੀ ਗ੍ਰਿਧ ਬਿੱਧੰ। ਚਾਮੁੰਡੀਆਂ ਚਿੰਕਾਰੇ ਮਾਰ ਰਹੀਆਂ ਸਨ ਅਤੇ ਵੱਡੀਆਂ ਗਿੱਧਾਂ ਉੱਡ ਰਹੀਆਂ ਸਨ। ਹਰੀ ਚੰਦ ਕੋਪੇ ਕਮਾਨੰ ਸੰਭਾਰਨ। ਹਰੀ ਚੰਦ ਨੇ ਗੁੱਸੇ ਵਿੱਚ ਆ ਕੇ ਕਮਾਨ ਨੂੰ ਫੜਿਆ। ਪ੍ਰਥਮ ਬਾਜੀਆਂ ਤਾਨ ਬਾਣੰ ਪਰਹਾਣੰ। ਅਤੇ ਪਹਿਲੇ ਤੀਰ ਦਾ ਵਾਰ ਕੱਸ ਕੇ ਸਾਡੇ ਘੋੜੇ ਉੱਤੇ ਕੀਤਾ। ਦੁਤੀਆ ਤਾਕ ਕੈ ਤੀਰ ਮੋਕੋ ਚਲਾਇੰ। ਫਿਰ ਦੂਜਾ ਤੀਰ ਸ਼ੀਸ਼ਤ ਬੰਨ੍ਹ ਕੇ ਮੇਰੇ ਉੱਤੇ ਚਲਾਇਆ। ਰਖਿਓ ਦਈਵ ਮੈਂ ਕਾਨ ਛੁਐ ਕੈ ਸਿਧਾਇੰ। ਪ੍ਰਭੂ ਨੇ ਮੇਰੀ ਰੱਖਿਆ ਕੀਤੀ ਅਤੇ ਉਹ ਤੀਰ ਮੇਰੇ ਕੰਨ ਨੂੰ ਛੋਹ ਕੇ ਲੰਘ ਗਿਆ। ਤ੍ਰਿਤੀਆ ਬਾਣ ਮਾਰਿਓ ਸੋ ਪੇਟੀ ਮਝਾਰੰ। ਉਸਨੇ ਤੀਜਾ ਬਾਣ ਪੇਟੀ ਵਿੱਚ ਮਾਰਿਆ। ਵਿਦਿਅੰਗ ਚਿਲਕੰਤ ਦੁਆਲ ਪਾਰੰ ਪਧਾਰੰ। ਜੋ ਚਿਲਕਤ ਰੇਸ਼ਮੀ ਬਸਤਰ ਨੂੰ ਵਿੰਨ੍ਹ ਕੇ ਪੇਟੀ ਦੇ ਤਮਸੇ ਦੁਆਲ ਤੋਂ ਪਰਲੇ ਪਾਸੇ ਨਿਕਲ ਗਿਆ। ਚੁੱਭੀ ਚਿੰਚ ਚਰਮੰ ਕਛੂ ਆਏ ਨਾ ਆਇੰ। ਉਸ ਦੀ ਚੁੰਝ ਤਵਚਾ ਵਿੱਚ ਚੁੱਭੀ ਪਰ ਕੋਈ ਜ਼ਖਮ ਨਾ ਹੋਇਆ। ਕਲੰ ਕੇਵਲੰ ਜਾਨ ਦਾਸਨ ਬਚਾਇੰ। ਕੇਵਲ ਪ੍ਰਭੂ ਕਲੰ ਨੇ ਆਪਣੇ ਦਾਸ ਦੀ ਜਾਨ ਬਚਾਈ। ਰਸਾਵਲ ਛੰਦ। ਜਬੈ ਬਾਣ ਲਾਗਿਓ। ਜਦੋਂ ਸਾਨੂੰ ਬਾਣ ਲੱਗਿਆ ਤਬੈ ਰੋਸ ਜਾਗਿਓ। ਤਦੋਂ ਰੋਹ ਜਾਗ ਪਿਆ। ਕਰੰਗ ਲੈ ਕਮਾਨੰ। ਅਸਾਂ ਹੱਥ ਵਿੱਚ ਕਮਾਨ ਲੈ ਕੇ ਹਨੰ ਬਾਣ ਤਾਣੰ। ਖਿੱਚ ਕੇ ਤੀਰ ਮਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।